ਕਲੋਕ ਸਬਾ ਇਲੈਕਸ਼ਨ 2024 ਭਾਜਪਾ ਉਮੀਦਵਾਰ ਦਿਨੇਸ਼ ਬੱਬੂ ਦਾ ਕਲਾਨੌਰ ਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਵਿਰੋਧ ਜਮਹੂਰੀ ਕਿਸਾਨ ਸਬਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਕਾਲੂ ਅਸਬਨੀ ਕੁਮਾਰ ਗੁਰਦੀਪ ਸਿੰਘ ਸਰਦੂਲ ਸਿੰਘ ਸੁਖਵਿੰਦਰ ਸਿੰਘ ਆਦਿ ਵੱਖ-ਵੱਖ ਜਥੇਬੰਦੀਆਂ ਦੇ ਦਰਜਨਾਂ ਆਗੂਆਂ ਨੂੰ ਪੁਲਿਸ ਦੇ ਸੈਂਕੜੇ ਜਵਾਨਾਂ ਵੱਲੋਂ ਭਾਜਪਾ ਉਮੀਦਵਾਰ ਦੀ ਰੈਲੀ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ ਸੀ ਕਲਾਨੌਰ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਪਾਜਪਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੀ ਬੁੱਧਵਾਰ ਨੂੰ ਕਲਾਨੌਰ ਫੇਰੀ ਮੌਕੇ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ ਵੱਲੋਂ ਨੈਸ਼ਨਲ ਹਾਈਵੇ 354 ਤੇ ਤਿੱਖਾ ਵਿਰੋਧ ਕੀਤਾ ਗਿਆ ਕਲਾਨੌਰ ਨੈਸ਼ਨਲ ਹਾਈਵੇ ਪੁਲਿਸ ਵੱਲੋਂ ਸੈਂਕੜੇ ਜਵਾਨਾਂ ਸਮੇਤ ਨਾਕਾਬੰਦੀ ਕੀਤੀ ਹੋਈ ਸੀ ਇਸ ਮੌਕੇ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਕਾਲੋਂ ਅਸਵਨੀ ਕੁਮਾਰ ਗੁਰਦੀਪ ਸਿੰਘ ਸਰਦੂਲ ਸਿੰਘ ਸੁਖਵਿੰਦਰ ਸਿੰਘ ਆਦ ਵੱਖ-ਵੱਖ ਜਥੇਬੰਦੀਆਂ ਦੇ ਦਰਜਨਾਂ ਆਗੂਆਂ ਨੂੰ ਪੁਲਿਸ ਦੇ ਸੈਂਕੜੇ ਜਵਾਨਾਂ ਵੱਲੋਂ ਭਾਜਪਾ ਉਮੀਦਵਾਰ ਦੀ ਰੈਲੀ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ ਸੀ ਪੁਲਿਸ ਅਧਿਕਾਰੀਆਂ ਅਤੇ ਕਿਸਾਨ ਆਗੂਆਂ ਦਰਮਿਆਨ ਤਿੱਖੀ ਬਹਿਸਬਾਜ਼ੀ ਹੋ ਰਹੀ ਹੈ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਕਿ ਸਦਾ ਸਾਰੇ ਦੇਸ਼ ਪੰਦਰ ਤੇ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਕਿ ਬੀਜੇਪੀ ਦੇ ਆਗੂ ਜਿੱਥੇ ਵੀ ਜਾਣ ਇਹਨਾਂ ਦੇ ਨੂੰ ਸਵਾਲ ਕਰਕੇ ਇਹਨਾਂ ਨੂੰ ਸਵਾਲ ਪੁੱਛਣੇ ਆ ਕਿ ਇਹਨਾਂ ਨੇ ਸੜਨਾ ਜਿੰਨੇ ਵਾਦੇ ਕੀਤੇ ਕਿਸਾਨਾਂ ਮਜ਼ਦੂਰਾ ਦੇਸ਼ ਦੇ ਹਿੱਤ ਵਿੱਚ ਜਿਹੜੀ ਗੱਲਾਂ ਕਰਨ ਲੈ ਨੇ ਉਹਨਾਂ ਨੇ ਜਿੰਨੇ ਵਾਦੇ ਕੀਤੇ ਸਾਰੇ ਤੋਂ ਭੱਜੇ ਇਹਨਾਂ ਕਿਸਾਨਾਂ ਤੇ ਇਹਨਾਂ ਅਧਿਆਜ਼ਰ ਕੀਤਾ। ਉਥੇ 13 ਮਹੀਨੇ ਬਹਿ ਕੇ ਅਸੀਂ 750 ਕਿਸਾਨ ਸ਼ਹੀਦ ਕਰਾਏ ਆ। ਹੁਣ ਇਹ ਲੋਕਾਂ ਨੂੰ ਜਿੰਨੀ ਨਹੀਂ ਜਾਣਦੇ ਨੇ। ਇਹਨਾਂ ਤਨ ਆਸ਼ਿਰ ਰਈਆ ਇਹਦਾ ਖੋਦੀ ਦਾ ਕਿ ਹਰ ਗੱਲ ਮੰਨ ਕੇ ਐਮਐਸਟੀ ਦਾ ਕਾਨੂੰਨ ਮੰਨ ਕੇ ਬਿਜਲੀ ਦਾ ਕਾਨੂੰਨ ਮੰਨ ਕੇ ਲਖੀਮਪੁਰ ਖੇੜੀ ਦਾ ਕਾਨੂੰਨ ਮੰਨ ਕੇ ਉਥੇ ਗੱਲਾਂ ਮੰਨ ਕੇ ਮੁਕਰ ਗਿਆ ਹਰ ਗੱਲ ਤੋਂ ਇਹ ਕਰਕੇ ਇਨਾ ਜੁਰੂ ਬੋਲਦਾ ਇਹਦੀ ਬਕਵਾਸ ਕਰਦਾ ਇਨਾ ਜੁਰਦਾ ਪ੍ਰਧਾਨ ਮੰਤਰੀ ਅੱਜ ਤੱਕ ਦੇਸ਼ ਵਿੱਚ ਆਇਆ ਨਹੀਂ ਪਹਿਲਾ ਪ੍ਰਧਾਨ ਮੰਤਰੀ ਜਿਹੜਾ ਝੂਠ ਦੇ ਸਿਰ ਤੇ ਸਾਰੀਆਂ ਗੱਲਾਂ ਕਰਦਾ ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਬੀਜੇਪੀ ਦਾ ਕੈਂਡੀਡੇਟ ਵਿਨੇਸ਼ ਬੱਬੂ ਜਿਹੜਾ ਅੱਜ ਪ੍ਰਚਾਰ ਕਰਨ ਵਾਸਤੇ ਆਇਆ ਅਸੀਂ ਉਹਦਾ ਵੋਟ ਕਰਨ ਵਾਸਤੇ ਸਾਰੇ ਕਿਸਾਨ ਜਥੇਬੰਦੀਆਂ ਅਕਸਰੂਕਤ ਕਰਨ ਦੇ ਸੱਦੇ ਤੇ ਅਸੀਂ ਜੇ ਇੱਥੇ ਬੈਠੇ ਆ ਪ੍ਰਸ਼ਾਸਨ ਨੇ ਸਾਡਾ ਵਾਅਦਾ ਕੀਤਾ ਸੀ ਤੁਸੀਂ ਸ਼ਾਂਤ ਬਈ ਬੈਠੇ ਰਹੋ ਉਹਨਾਂ ਨੇ ਜਿੰੇ ਲਾਇਆ ਸਾਡੇ ਉੱਤੇ ਕੋਈ ਪ੍ਰੋਵੋਕੇਸ਼ਨ ਨਹੀਂ ਅਸੀਂ ਸ਼ਾਂਤ ਬਈ ਰਹਿ ਕੇ ਉਹਨਾਂ ਨਾਲ ਡਾਇਲੌਗ ਕਰਨਾ ਚਾਹਦੇ ਅਸੀਂ ਦਲੀਲ ਨਾਲ ਗੱਲ ਕਰਨੀ ਚਾਹਦੇ ਸਾਡੀ ਦਲੀਲ ਦਾ ਜਵਾਬ ਦੇ ਦੇਣ ਅਸੀਂ ਚਲੇ ਜਾਵਾਂਗੇ ਪਰ ਉਹਨਾਂ ਨੇ ਸਾਡਾ ਵਾਅਦਾ ਕਰਕੇ ਅੱਜ ਵਾਅਦਾ ਖਿਲਾਫੀ ਕੀਤੀ ਆ ਸਾਨੂੰ ਉੱਥੇ ਬਿਠਾ ਛੜਿਆ ਉਹਨਾਂ ਬਨੇਜ ਬੰਨੇ ਚੋਰੀ ਦੂਜੇ ਪਾਸੇ ਵੀ ਲਿਆ ਕੇ ਪੈਲਸ ਵਿੱਚ ਮਾਰ ਦਿੱਤਾ ਜਿੱਥੇ ਮੀਟਿੰਗ ਚੱਲ ਰਹੀ ਆ ਉਹਨਾਂ ਦੀ ਸਾਡੇ ਨਾਲ ਗੱਲ ਨਹੀਂ ਕਰਾਈ ਇਹ ਗੱਲ ਤੋਂ ਪ੍ਰਸ਼ਾਸਨ ਮੁਕਰਿਆ ਅਸੀਂ ਉੱਥੇ ਬਿਲਕੁਲ ਸਾਥ ਵਿੱਚ ਸਾਰੇ ਬੈਠੇ ਸਾਂ ਸੱਤ ਬੰਦੇ ਇਹਨਾਂ ਕਿਹਾ ਵੀ ਇੱਥੇ ਸਾਹਮਣੇ ਤੁਹਾਡੇ ਆ ਸੱਤ ਆਗੂ ਜਿਹੜੇ ਇਹਨਾਂ ਨਾਲ ਗੱਲ ਕਰੇਗਾ ਅਸੀਂ ਅੱਜ ਜੋ ਕਰ ਰਹੇ ਪਰ ਉਹ ਕਰ ਰਹੇ ਪਰ ਜਿਹੜੇ ਸਾਡੇ ਸਾਥੀ ਫੜ ਕੇ ਲੈ ਗਏ ਮੈਨੂੰ ਵੀ ਗ੍ਰਿਫਤਾਰ ਕਰਕੇ ਲੈ ਗਏ ਮੈਨੂੰ ਛੱਡ ਗਏ ਨਾ ਬਾਕੀ ਇਹ ਦੋ ਸਾਥੀ ਸਾਡੇ ਫੜੇ ਮਠਾਣੇ ਜਿੰਨਾ ਚਿਰ ਉਹ ਨਹੀਂ ਛੱਡਦੇ ਨਾ ਛੱਡੇ ਤਾਂ ਇਹ ਜਾਣੇ ਦੇ ਬੂਏ ਘੜੀ ਜਾ ਕੇ ਬਹਿ ਜਾ। ਟਰਨਾ ਦੇ ਆ ਕਿ ਪੂਰਾ ਮੰਤ ਜਿੰਨਾ ਚਿਰ ਸਾਡਾ ਸਪੀਕਰ ਤੋੜ ਦਿੱਤਾ ਸਪੀਕਰ ਦਾ ਹਰਜਾਨਾ ਨਹੀਂ ਪਰਦੇ ਜੇ ਐਫ ਆਈ ਆਰ ਦਰਜ ਕਰਦੇ ਕਿ ਕਿੰਨ ਤੋੜਿਆ ਅਸੀਂ ਕੋਈ ਪਰੋਵੋਕੇਸ਼ਨ ਨਹੀਂ ਸੀ ਕਰ ਰਹੇ ਅਸੀਂ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ ਬਿਲਕੁਲ ਕਾਨੂੰਨ ਦੇ ਮਤਬਕ ਹੀ ਕਾਨੂੰਨ ਮੰਨਣ ਵਾਲੇ ਸ਼ਹਿਰੀ ਆ ਕਿ ਇਹ ਭਾਜਪਾ ਵਾਲਾ ਕਾਨੂੰਨ ਨਹੀਂ ਮੰਨਦਾ ਇਹ ਤਾਂ ਸੰਵਿਧਾਨ 'ਚ ਵਿਸ਼ਵਾਸ ਹੀ ਰੱਖਦਾ ਜਿਹਦੀ ਸਰਕਾਰ ਦੁਆਰਾ ਬਣਦੀ ਆ ਇਹ ਸੰਵਿਧਾਨ ਹੀ ਬਦਲ ਨਹੀਂ ਦਰਦਾ ਇਹਦਾ ਜਿਹੜਾ ਦੇਸ਼ ਸਾਡੇ ਉਹਨਾਂ ਦੇਸ਼ ਪਤਾਨੇ ਲੱਖਾਂ ਸਿਰ ਵਾਰ ਕੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਸੀ ਇਹ ਮੁਰਖਲਾਮੀ ਵਾਲੇ ਪਾਸੇ ਨੂੰ ਇਹ ਹਿੰਦੂਵਾਦ ਵਾਲੇ ਪਾਸੇ ਨੂੰ ਕੱਟ ਗਿਣਤੀਆਂ ਨੂੰ ਇਥੋਂ ਕੱਢਣ ਦੇ ਮੰਨ ਹਰੀਜਨਾਂ ਨੂੰ ਇਥੋਂ ਪਾਸੇ ਕਰਨ ਦੇ ਨਾਲ ਉਹਨਾਂ ਨੂੰ ਕੱਲ ਨੂੰ ਐਸਾ ਕਾਨੂੰਨ ਬਣਾਉਣਾ ਕਿ ਹਰੀਜਨ ਜਿਹੜਾ ਮੰਦਰ ਵਿੱਚ ਮੱਥਾ ਵੀ ਨਾ ਟੇਕ ਸਕੇ ਇਦਾਂ ਦਾ ਬੈਕਵਾਰਡ ਕਲਾਸ ਦੇ ਖਿਲਾਫ ਮਲਾਜਮਾਂ ਦੇ ਖਿਲਾਫ ਇਹ ਸਾਰੀ ਕੁਝ ਜਲ ਜੰਗਲ ਜ਼ਮੀਨ ਸਾਰੀ ਉਹਨਾਂ ਕਾਰਪੋਰੇਟ ਘਰਾੜਿਆਂ ਨੂੰ ਦੇ ਦੇਣਾ ਚਾਹੁੰਦਾ ਅਬਾਨੀਆਂ ਅਡਾਨੀਆਂ ਨੂੰ ਇਹ ਉਹਨਾਂ ਦਾ ਕਰਿੰਦਾ ਆ ਇਹ ਦੇ ਦੋ ਵੱਧ ਕੁਛ ਨਹੀਂ ਇਸ ਕਰਕੇ ਅੱਜ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ ਸਾਡੇ ਤੁਹਾਡੇ ਵੀਰ ਇੱਕ ਪੱਤਰਕਾਰ ਮੈਨੂੰ ਸਵਾਲ ਪੁੱਛਦਾ ਸੀ ਕਿ ਜਿਹੜੇ ਅੰਦਰ ਬੈਠੇ ਉਹ ਕੌਣ ਨੇ ਮੈਂ ਇਹ ਜਵਾਬ ਸੁਣਨ ਤੋਂ ਦੇਖਦੇ ਜਿਆਦੇ ਲੋਕ ਲੱਗਦੇ ਸਨ ਕੋਈ ਭਗਸੇ ਹੁਣੀ ਹੱਸ ਕੇ ਦਰਸੇ ਜੁਮੇ ਜਾ ਰਹੇ ਸਨ ਉਹ ਵੀ ਬਰੇ ਟੋਡੀ ਸਮਝਦੇ ਸਰਕਾਰ ਦੀ ਗੱਲ ਸੁਣਦੇ ਟੋਡੀ ਲੋਕ ਨੇ ਜਿਹੜੇ ਸਰਕਾਰ ਦੀ ਗੱਲ ਸੁਣਦੇ ਨੇ ਇਹ ਕਰਕੇ ਸਾਡੀ ਬੇਨਤੀ ਹੈ ਵੀ ਅੱਜ ਲਾਸਟ ਮੌਕਾ ਲੋਕਾਂ ਕੋਲ ਜੇ ਅਸ ਵਾਰ ਵੀ ਬੋਦੀ ਜਿਹੜਾ ਵਾ ਉਹ ਬਹੁਤ ਮੱਤ ਵਿੱਚ ਆਉਂਦਾ ਤੇ ਨਾ ਦੇਖਦਾ ਸੰਵਿਧਾਨ ਬਜੇਗਾ ਨਾ ਲੋਕਤੰਤਰ ਬਜੇਗਾ ਨਾ ਸਾਡੇ ਲੋਕ ਜਿਹੜੇ ਇੱਥੇ ਵੱਖ-ਵੱਖ ਧਰਮਾਂ ਦਾ ਗੁਲਦਸਤਾ ਜਿਹੜਾ ਵਾ ਇਹ ਲੋਕੀ ਧਰਮਾਂ ਦੇ ਨਾਂ ਤੇ ਲੜਾਏ ਜਾਣਗੇ ਐਸੇ ਕਾਨੂੰਨ ਬਣਾਏ ਜਾਣਗੇ ਪਿਆਜ ਦੇ ਬਾਜ਼ਾਰ ਵਿੱਚ ਸਾਨੂੰ ਡਾਂਗਾ ਮਾਰਦੇ ਫਿਰਦੇ ਨੇ ਇਹਨਾਂ ਨੂੰ ਗੰਧੂਆ ਮਜ਼ਦੂਰਾਂ ਨੂੰ ਕੰਮ ਕਰਨਾ ਪਏ ਇਹਨਾਂ ਦੀ ਵਰਦੀਆਂ ਆਉਣ ਨਹੀਂ ਰਹਿਣੀਆਂ ਜੇ ਇਹਦਾ ਇਹਦੀ ਵਸਤ ਕੀ ਤੇ ਬਿਲਕੁਲ ਇਹਨਾਂ ਤੋਂ 15-15 ਘੰਟੇ ਕੰਮ ਲੈ ਕੇ ਇਹਨਾਂ ਨੂੰ ਘਰ ਵਰਦੀਆਂ ਵੀ ਉਹ ਰੋਣੀਆਂ ਤਨ ਖਵਾ ਵੀ ਦਾਦਾ ਜੀ ਆ ਰਹੀ ਹੁਣ ਉਹ ਸਾਰਾ ਕੋ ਮਜ਼ਦੂਰਾ ਹੋਂ ਕਰ ਦਿੰਦੀ ਆ ਨਾ ਇਹ ਕਰਕੇ ਅੱਜ ਲੋੜ ਹੈ ਲੋਕਾਂ ਨੂੰ ਸਾਰਿਆਂ ਨੂੰ ਇਹ ਦੇ ਜਾਗਰਤ ਹੋਣ ਤੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਦਾ ਸਵਾਲ ਆ ਅੱਜ ਸਾਰੇ ਇਕੱਠੇ ਹੋ ਕੇ ਸਾਨੂੰ ਇਹ ਦੇਸ਼ ਦੀ ਮੋੜ ਆਜ਼ਾਦੀ ਦੀ ਲੜਾਈ ਜਿਹੜੀ ਆ ਉਹਦੇ ਚ ਬਣਦਾ ਹਿੱਸਾ ਪਾ ਕੇ ਦੇਸ਼ ਵਿੱਚ ਸੈਕੂਲਰ ਸਰਕਾਰ ਜਿਹੜੀ ਬਣਾਉਣੀ ਚਾਹੀਦੀ ਆ ਜਿਹੜੀ ਹਰ ਧਰਮ ਦਾ ਸਤਕਾਰ ਕਰੇ ਜਿੱਥੇ ਹਰ ਬੰਦੇ ਦਾ ਆਦਰ ਹੋਵੇ ਜਿੱਥੇ ਕਾਨੂੰਨ ਦਾ ਰਾਜ ਹੋਵੇ ਇਹ ਤੇ ਗੁੰਡਾਗਰਦੀ ਹੈ ਇਹ ਦੀ ਇਹ ਜੋ ਮਰਜ਼ੀ ਕਰੀ ਜਾਵੇ ਆ ਵੇਖਿਆ ਤੁਸੀਂ ਵੀ ਸਾਰੇ ਜਿਹੜੇ ਪੈਸੇ ਨੇ ਇਹਦੇ ਇੱਕ ਕਾਂਡ ਹੋਇਆ ਜੇ ਸਾਰੇ ਕਾਰਡ ਤੇ ਖੁੱਲੇ ਇਹਦੇ ਸਾਰਾ ਦੇਸ਼ ਖਾ ਲਿਆ 70 ਸਾਲ ਦੇ ਜਿਹੜੇ ਸਰਮਾਇ ਲੋਕਾਂ ਨੇ ਲੜ ਕੇ ਲੋਕਾਂ ਦੀ ਜੇਬਾਂ ਚੋਂ ਟੈਕਸ ਨਾਲ ਜਿਹੜੇ ਆਧਾਰੇ ਉਸਰੇ ਸਨ ਇਹਨੇ ਕਾਉਡੀਆਂ ਦੇ ਭਾਵ ਨਾ ਅਡਾਨੀਆਂ ਬਾਨੀਆਂ ਨੂੰ ਰੇਲਾਂ ਵੇਚੀਆਂ 에ਅਰਪੋਰਟਾਂ ਵੇਚੀਆਂ ਬੰਦਰਗਾਹਾਂ ਵੇਚੀਆਂ ਸਾਰਾ ਕੁਝ ਵੇਚ ਦਿੱਤਾ ਸਾਰਾ ਦੇਸ਼ ਵੇਚ ਦਿੱਤਾ ਇਹ ਕਰਕੇ ਅੱਜ ਦੇ ਖਿਲਾਫ ਜੱਫੇ ਬਹੁਤ ਢੀਲ ਹੋ ਰਹੀ ਹੈ ਸਭੇ ਪ੍ਰਧਾਨ ਬਣੇ ਗੋਮੇਦਾਰ ਬਣੇ ਸਭੇ ਆਰਬ ਨੂੰ ਤੋਂ ਹੋ ਗਿਆ ਜਿਹੜੇ ਜਿਹੜੇ ਏਰੀਆ ਤੇ ਲੰਗਦਾ ਮਤਲਬ ਪੂਰੀ ਵਿਧਾਨ ਸਭਾ ਕੋਈ ਪੂਰੀ ਵਿਧਾਨ ਸਭਾ ਤੋਂ ਹਰ ਮੁਸਤ ਜਿਹੜੇ ਲੋਕ ਬੈਠੇ ਨੇ ਉਹ ਆਏ ਨੇ ਪੰਜਾਬ ਮਾਣ ਬਜੇ ਕਾਨੋਟ ਦੇ ਧਰੇ ਬੰਦੀ ਬਣੀ ਤੇ ਬੀਜਪੀ ਦੀ ਕੋਈ ਵਰਕਰ ਨਹੀਂ ਦਿਖਾਈ ਦੇ ਰਹੇ ਇੱਥੇ ਉਹਨਾਂ ਬਾਰੇ ਕੀ ਲਿਖਦੇ ਬੀਜਪੀ ਤੋਂ ਕੋਈ ਗੱਲ ਨਹੀਂ ਬਣਦੀ ਇਹ ਤੁਸੀਂ ਕਾਂਗਰਸੀ ਨੂੰ ਪੁੱਛੋ ਕਿ ਕਿੰਨੀ ਦਿਨਾਂ ਵਜੇ ਨਹੀਂ ਲੋਕਲ ਵਰਕਰ ਤਾਂ ਦੇ ਕੋਈ ਵੀ ਨਹੀਂ ਸਭ ਵਰਕਰ ਆਇਆ ਗਿਆ ਸਭ ਪੈਦਲ ਗਿਆ ਕਾਦੀ ਨੀੜੀ ਨਹੀਂ ਲੈਂਦਾ ਕਰਨ ਲਗਾ ਰਿਹਾ 120 ਸਾਰੇ ਆਪਣੇ ਭਰਾ ਆ ਗਏ ਠੀਕ ਹੈ ਇਹਨਾਂ ਵੀ ਸੁਨਹਿਰਾ ਜਨਨ ਚੋਣਾਂ ਦਾ ਸੁਨੇਹਾ ਹਰ ਬਾਕੀ ਪਾਰਟੀ ਜੀ ਵੋਟ ਮੰਗੇ ਕਿ ਬੀਜੇ ਲਈ ਕੋਈ ਬੋਲੋ ਸਰਦਾਰ ਜੀ ਕੈਰੀਨ ਸੁਣ ਕੇ ਲੱਗੀ ਕਿਸੇ ਬਾਤ ਬੈਠੇ ਹੋ ਤੁਸੀਂ ਕਹੋ ਉਹ ਬੈਠੇ ਕਦਰੇ ਜੀ ਕੈਰੀਨ ਬਾਹਰ ਬੈਠ ਕੇ ਲੀਕ ਕਰਦੇ ਆਮ ਆਦਮੀ ਨਾ ਕੋਈ ਫਾਰਮਾ ਕਰਦਾ ਕਮਾਲ ਕੋਈ ਬਸਾਰ ਨਾ ਬਾਰਤ ਰੱਬ ਦੇ ਕਿ ਇਹ ਨਹੀਂ ਆਦੀ ਕੋਈ ਗੱਲ ਹੈ ਨਹੀਂ ਆਪਣਾ ਹਾਲ ਕਰਦੇ ਆ ਅੱਠ ਸਮਾਂ ਦੀ ਗੱਲ ਨਹੀਂ ਬੈਠ ਕੇ ਕਹਿੰਦੇ ਉਹ ਕਹਿੰਦੇ ਨੇ ਕਿ ਇਹ ਗੱਲ ਦਾ ਜਿਹੜਾ ਲੋਕੀ ਨਹੀਂ ਜਾਂਦੇ ਜਾ ਰਹੇ ਹੋਰ ਦੋ ਵਾਰੀ ਗੱਲ ਕਰਦੇ ਗੱਲ ਕਰਨ ਤੋਂ ਬਾਅਦ ਤਾਂ ਲੱਗਦਾ ਮੁਰਾਵਾ ਦਾ ਦਾਵਾ ਕਰਦੇ ਪਹਿਲਾਂ ਗੱਲ ਕਰਦੇ ਪੰਜ ਦਿਨ ਰੰਗਿਆਂ ਦੇ ਵਿੱਚ ਨਾ ਲਾਉਂਦੇ ਪਰਸ ਆ ਕੀ ਮੈਸੇਜ ਜਨਾਂਦੇ ਜਾਂਦਾ ਇਹ ਚੀਜ਼ੇ ਬਿਜਾਉਂ ਤੋਂ ਹੋਰ ਸਰਕਾਰ ਦੇ ਬੰਨ ਲੜੀ ਆ ਬੀਜੇਪੀ ਦੀ ਮੋਦੀ ਜੀ ਦਾ ਨਾ ਇਹ ਹੋਰ ਨੂੰ ਜਤਾਓ ਫਿਰ 5 6 ਵਿੱਚ ਜਾਨੀ ਜੇ ਤੁਹਾਡੀ ਸਰਕਾਰ ਆ ਜਾਂਦੀ ਹੈ ਤਾਂ ਤੁਸੀਂ ਆਪਣੇ ਕੰਮ ਨਹੀਂ ਜਾਂਦੀ ਸਰਕਾਰ ਆਏ ਕਰਦੀ ਕੀ ਕੀ ਵਾਦੇ ਕਰਦੇ ਹੋ ਕੀ ਕਾਨੂੰਨ ਲਾਤੇ ਕੀ ਨਵਾਂ ਕੁਝ ਲੈ ਗਿਆ ਉਹ ਅਜੇ ਤੱਕ ਨਹੀਂ ਵੀ ਪਹਿਲੇ ਦੇ ਕੋਲ ਖਾਲਸਾ ਮਾਰੇ ਬੜੀ ਆਪਸਤ ਬੜੀਆ ਕੋਈ ਹਸਪਤਾਲ ਬਣਾਇਆ ਜਾਂਦਾ ਜਿਦਾ ਡੀਆਈਏ ਦਸ ਤੋਂ ਉਸ ਤੋਂ ਬਾਅਦ ਨੌਜਵਾਨਾਂ ਨੂੰ ਰੋਜ਼ਗਾਰ ਦਿੰਦੇ ਸਗੋਂ ਜਿਹੜੀ ਇੰਡਸਟਰੀ ਜਿਹੜੀ ਚੱਲ ਗਈ ਉਹ ਵਾਪਸ ਆ ਗਈ। ਸਰ ਜੀ ਨੇ ਕਿਹਾ 10 ਸਾਲਾਂ ਕੇ ਜਨਨੀ ਕਿ ਉਹਦੇ ਨਾਮ ਦਾ ਟੀਚਰ ਲੋਕਾਂ ਦਾ ਮਨ ਉੱਠ ਗਿਆ ਕਿ ਉਹ ਬੰਦਾਲੇ ਹੈ ਕੋਈ ਸਰ ਦੇ ਨਾਲ ਆਪਣਾ ਟੋਰ ਹੈ। ਗੁਰਦੇਵ ਬੱਬੂ ਆਇਆ ਬਣਾ ਕੇ ਜੇ ਚੱਲਿਆ ਜੀ ਕੰਮ ਕਰਕੇ ਉਹ ਸਾਨੂੰ ਸਾਡੇ ਨਾਲ ਤੁਹਾਡੇ ਬੰਦੇ ਜੀ ਸਾਰੇ ਹੀ ਭਾਜਪਾ ਦਾ ਵਿਰੋਧ ਹੋ ਰਿਹਾ ਪੰਜਾਬ 'ਚ। ਉਹ ਭਾਜਪਾ ਦਾ ਵਿਰੋਧ ਜਨਾ ਕਰਨਾ ਹੈ ਉਹਨਾਂ ਦਾ ਕਰਨਾ ਹੀ ਕਰਨਾ। ਪਰ ਦੇਖੋ ਭਾਜਪਾ ਨੇ ਸਭ ਤੋਂ ਵੱਧ ਚੱਲਿਆ। ਇਹ ਸਭ ਕਿੱਦਾਂ ਹੋ ਗਿਆ? ਇਹੋ ਜਿਹੀ ਜੀਵਾਬੀ ਪਾਰਟੀ ਦੇ ਕੈਂਡੀਡੇਟ ਹੁੰਦੇ ਨੇ ਕੋਈ ਪ੍ਰਸ਼ਨ ਹੁੰਦੇ ਨੇ ਆ ਬਸ ਸਾਰੇ ਕੁਸ਼ਨ ਨੇ ਜਦੋਂ ਭਾਜਪਾ ਦੀ ਆਈਐਨਡੀਓ ਕੋਸੇ ਹੋਈ ਨਹੀਂ ਇਹ ਜੇ ਮਨ ਬਤਾ ਪਰ ਭਾਜਪਾ ਦੇ ਕੈਂਡੀਡੇਟ ਦਾ ਸਭ ਤੋਂ ਕੋਈ ਹੈ ਇਹ ਗੱਲ ਦੇਖ ਬਹੁਤ ਚੁੱਪ ਬਿਤਾਦੇ ਇਹਨਾਂ ਦਾ ਸਾਰੇ ਚੋਣਾਂ